ਜੇ ਤੁਹਾਡੀ ਨਣਦ ਤੁਹਾਡੇ ਨਾਲ ਐਵੇਂ ਗਏ ਜਿਹੀਆਂ ਹਰਕਤਾਂ ਕਰੂਗੀ, ਫਿਰ ਸੋਨੂੰ ਕਿੰਨਾ ਦੁੱਖ ਆਗਾ। ਇਹਨੂੰ ਕੋਈ ਚੱਜ ਦੀ ਸਿਖਾ ਕੇ ਗੱਲ ਭੇਜੋ ਵੀ ਐ ਨਹੀਂ ਕਰਦੇ ਹੁੰਦੇ ਹੈਗੇ।
ਭਾਬੀ ਕੀ ਕਹਿ ਰਹੇ ਸੀ?
ਮੈਂ ਨਾ ਕੱਪੜੇ ਲੱਭਦੀ ਸੀ ਵੀ ਮੈਂ ਕਿਹੜੇ ਪਾਵਾਂ, ਮੈਂ ਤੇਰੇ ਬਾਈ ਦੀ ਪਸੰਦ ਨੂੰ ਤਾਂ ਵੈਸੇ ਤਾਂ ਆ ਨਹੀਂ, ਮੈਂ ਆਹ ਪਾਵਾਂ ਕਿ ਕਿਹੜੇ ਪਾਵਾਂ, ਵਿਆਹ ਜਾਣਾਗਾ।
ਅੱਛਾ, ਤੁਸੀਂ ਜਿਹੜਾ ਫਿਰ ਬਾਈ ਨੇ ਕਿਹਾ ਉਹੀ ਪਾ ਲਿਓ।
ਹਾਂ, ਕੱਪੜੇ ਤਾਂ ਨਾ ਵੈਸੇ ਵਾਧੂ ਪਏ ਨੇਗੇ ਤੇ ਆਹ ਮੈਨੂੰ ਤੁਹਾਡਾ ਵੀਰਾ ਨਾ ਜਾਣ ਵੇਲੇ ਮੈਨੂੰ ਆਹ ਦਵਾ ਕੇ ਗਿਆ ਸੀ। ਮੈਂ ਕਿਹੜਾ ਪਾਵਾਂ?
ਤੁਸੀਂ ਕਿ ਇਹ ਮੈਂ ਕਰ ਦਿੰਦੀ, ਤੁਸੀਂ ਕਿਹੜਾ ਉਧਰ ਕੱਪੜੇ ਪ੍ਰੈਸ ਕਰ ਲੈਂਦੇ, ਮੰਮੀ ਨੇ ਕਿਹਾ ਸੀ। ਫਿਰ ਮੰਮਾ ਗੁੱਸਾ ਕਰਨਗੇ ਨਾ, ਤੁਹਾਨੂੰ ਪਤਾ।
ਚਲ ਠੀਕ ਆ, ਚੰਗਾ।
ਇਹ ਮੈਂ ਕਰ ਦਿੰਦੀ ਹਾਂ, ਕੋਈ ਨਾ। ਮੈਂ ਪਵਾਉਣੀ ਆ ਪਸੰਦ ਦੇ ਸੂਟ, ਨਿੱਤ ਨਵਾਂ ਵਿਆਹ ਦੇਖਦੀ ਰਹਿੰਦੀ ਹੈ।
ਕਰਤਾ ਉਹ ਤਾਂ ਕੰਮ ਉਹੀ।
ਹਾਂ ਮੰਮੀ, ਫਿਰ ਕੁੜੀ ਕਿਹਦੀ ਆ?
ਅੱਛਾ, ਚੱਲ ਵਧੀਆ ਕੀਤਾ ਤੈਂ।
ਹੁਣ ਦੇਖਦੇ ਕਿਵੇਂ ਜਾਂਦੀ ਹੈ ਇਹ ਵਿਆਹ ਤੇ ਆਪਦੇ ਪਸੰਦ ਦੇ ਸੂਟ ਪਾ ਕੇ। ਕਹਿੰਦੀ ਮੈਨੂੰ ਤਾਂ ਵੀਰੇ ਨੇ ਕਿਹਾ ਕਿ ਆਹੀ ਸੂਟ ਪਾ ਕੇ ਜਾਈ, ਮੈਨੂੰ ਜਾਂਦਾ ਹੋਇਆ ਦਵਾ ਕੇ ਗਿਆ ਸੀ।
ਚੱਲ ਕਹਦੇ ਕੋਈ ਨਾ, ਹੁਣ ਵਿਆਹੀ ਵਗ ਜੀ ਪਾ ਕੇ, ਕਹਦੇ ਪਸੰਦ ਦੇ ਜਾਣ ਦਿੰਦੇ ਇਹਨੂੰ ਆਪਾਂ ਵਿਆਹ। ਬਾਹਲੀ ਮੱਚਲੀ ਫਿਰਦੀ ਸੀਗੀ।
ਜਿਹੜਾ ਮੈਂ ਤਿਆਰ ਹੁੰਨੀ ਆ ਤੇ ਮੈਂ ਹੁਣ ਨਾ ਮੈਨੂੰ ਆਹ ਕਲਰ ਗਿਆ ਸੀ ਪਾਉਣ ਨੂੰ, ਆਹ ਪਾਉਣੀ ਆ ਮੈਂ ਹੁਣ ਵਿਆਹ ਵਾਸਤੇ ਤਿਆਰ ਹੁੰਨੀ ਆ। ਬਹੂ ਆ ਕੀ ਲੱਗ ਗਿਆ ਮੇਰੇ ਸੂਟ ਤੇ, ਹੁਣ ਮੈਂ ਕਿਹੜਾ ਪਾਉਂਗੀ? ਇਹੀ ਉਹਦੇ ਪਸੰਦ ਦਾ ਸੂਟ ਸੀਗਾ, ਮੈਂ ਪਾਉਣਾ ਸੀਗਾ। ਲੈ ਹੁਣ ਮੈਂ ਵਿਆਹ ਤਾਂ ਮੈਂ ਕੈਂਸਲ ਹੀ ਕਰ ਦੇਣੀ ਆ, ਹੁਣ ਮੈਂ ਜਾਂਦੀ ਨਹੀਂ ਹੈਗੀ। ਮੈਂ ਆਹੀ ਕੱਪੜੇ ਪਾ ਸੂਟ ਪਾ ਕੇ ਲੈ ਕੇ ਜਾਣਾ ਸੀਗਾ ਵਿਆਹ ਤਾਂ, ਹੁਣ ਨਹੀਂ ਮੈਂ ਵਿਆਹ ਜਾਂਦੀ ਹੈਗੀ, ਫਿਰ ਮੇਰੇ ਨਾਲ ਗੁੱਸੇ ਹੋ ਜਾਊਗਾ ਜੇ ਮੈਂ ਨਾ ਲੈ ਕੇ ਗਈ ਪਾ ਕੇ।
ਵਿਆਹ ਨਹੀਂ ਗਈ ਪੁੱਤ?
ਮੰਮੀ ਵਿਆਹ ਮੈਂ ਫਿਰ ਗਈ ਨਹੀਂ ਹੈਗੀ, ਮੈਂ ਕਿਹਾ ਚੱਲ ਛੱਡ ਪਰਾਂ।
ਕਿਉਂ, ਮਸਾਂ ਤਾਂ ਵਿਆਹ ਆਇਆ ਸੀਗਾ, ਵਗ ਜਾਂਦੀ।
ਫਿਰ ਉਹ ਆਪ ਤਾਂ ਹੈ ਨਹੀਂ ਗੇ, ਫਿਰ ਇਕੱਲੇ ਦਾ ਕੀ ਵਿਆਹ ਦੇਖਣਾ ਵਾ।
ਨਹੀਂ ਨਹੀਂ, ਤੇਰੇ ਭਰਾ ਨੂੰ ਫੋਨ ਕਰ ਦਿੰਦੀ, ਲੈ ਜਾਂਦੇ ਆਪੇ।
ਚੱਲ ਮੈਂ ਤਾਂ ਕੈਂਸਲ ਹੀ ਕਰਤਾ, ਮੈਂ ਕਿਹਾ ਮੈਂ ਤਾਂ ਜਾਂਦੀ ਨਹੀਂ ਹੈਗੀ ਮੰਮੀ ਵਿਆਹ।
ਮਸਾਂ ਤਾਂ ਭਾਬੀ ਵਿਆਹ ਆਉਂਦਾ, ਤੂੰ ਵਗ ਜਾਂਦੀ।
ਮੇਰਾ ਮਨ ਜਿਹਾ ਨਹੀਂ ਕਰਿਆ ਹੈਗਾ ਗਾ ਵਿਆਹ ਤਾਂ ਉਹਨਾਂ ਨਾਲ ਹੀ ਵਧੀਆ ਸੁੱਝਦੇ ਨੇਗੇ, ਫਿਰ ਉਹਨਾਂ ਤੋਂ ਬਿਨਾਂ ਵਿਆਹ ਕੀ ਜਾਣਾ ਹੋਇਆ।
ਹੋਰ ਪੇਕਿਆਂ ਦਾ ਵਿਆਹ ਕਿਹੜਾ ਮਸਾਂ ਆਉਂਦਾ।
ਫਿਰ ਬਾਈ ਨੂੰ ਵੀ ਕੰਮ ਹੁੰਦੇ ਆ ਹੁਣ ਫਿਰ।
ਚੱਲ ਬਿੰਦਕ ਗੁੱਸੇ ਹੋਣਗੇ, ਫਿਰ ਕੀ ਹੈ ਫਿਰ।
ਚਲੋ ਮਸਾਂ ਤਾਂ ਵਿਆਹ ਆਇਆ ਸੀਗਾ, ਪੇਕਿਆਂ ਦਾ ਵਿਆਹ ਕਿਹੜਾ ਛੱਡੀ ਨਾ ਹੁੰਦਾ ਕਮਲੀਏ, ਜਾ ਆਉਂਦੀ ਦੋ ਦਿਨ।
ਚੱਲ ਮੰਮੀ ਛੱਡ ਪਰਾਂ, ਮੇਰੇ ਤਾਂ ਇੱਥੇ ਹੀ ਵਿਆਹ ਨੇਗੇ, ਫਿਰ ਜਾ ਆਵਾਂਗੇ ਜਦੋਂ ਆ ਗਏ।
ਕੰਮ ਧੰਦੇ ਨੂੰ ਹੈਗੀਆਂ ਸੀ ਅਸੀਂ ਮਾਵਾਂ ਧੀਆਂ।
ਦੇਖ, ਉਹ ਨੀ ਕਹਿੰਦੇ ਹੁੰਦੇ ਜਿਵੇਂ ਸ਼ਰਮ ਦੀ ਡੁੱਲ ਗਈ ਦਾਲ, ਅਸੀਂ ਤਾਂ ਭੁੰਡੇ ਭੁੰਜੇ ਡੋਲ ਕੇ ਖਾਣੇ ਹੁੰਦੇ।
ਹਾਂ ਜਮਾ ਮੰਮੀ।
ਆਏ ਤਾਂ ਦੱਸਦੀ ਨਹੀਂ ਹੈਗੀ ਬੇਸ਼ਰਮ ਹੁੰਦੀ ਵੀ ਮੇਰੇ ਕੱਪੜਿਆਂ ਤੇ ਹੋਰ।
ਜੇ ਅਸੀਂ ਤਾਂ ਜਿਹੜਾ ਕੰਮ ਕੀਤਾ ਸੀ ਉਹ ਹੋ ਗਿਆ।
ਦੇਖ ਲੈ ਪੁੱਤ, ਕਿੱਡੀ ਆ ਉਹ ਗੱਲ, ਕਿੱਧਰ ਲੈ ਗਈ ਦੇਖ ਲੈ।
ਹੂੰ, ਦੱਸਿਆ ਹੀ ਨਹੀਂ ਨਾਲੇ।
ਹਾਂ ਹਾਂ, ਉਹੀ ਗੱਲ ਪਵਾਉਣੇ ਕਹਿੰਦੇ।
ਤੇ ਕੱਪੜੇ ਤਾਂ ਇਹਦੇ ਕੋਲ ਇੰਨੇ ਆ, ਹੋਰ ਪਾ ਕੇ ਵਗ ਜਾਂਦੀ।
ਕਹਿੰਦੇ ਸਿਹਾਰੀ ਤਾਂ ਸਾਡੀ ਕਰੀ ਹੋਈ ਹੈ, ਤੈਨੂੰ ਭੇਜ ਦੇ ਤੈਨੂੰ ਵਿਆਹ ਸੀ।
ਹਾਂ।
ਕੰਮ ਕਿਹਦਾ ਮਾਵਾਂ ਧੀਆਂ ਦਾ ਹੈਗਾ। ਹੁਣ ਘਰੂੰਡੀ ਵਾਂਗੂ ਮੂੰਹ ਕਰੀ ਫਿਰਦੀ ਆ, ਉਹ ਆਪਣੇ ਸਾਹਮਣੇ ਹੱਸਦੀ ਸੀਗੀ।
ਹੂੰ, ਨਾਲੇ ਮੈਨੂੰ ਤਾਂ ਗੁੱਸੇ ਹੋਣਗੇ।
ਫੋਨ ਫੋਨ ਤਾਂ ਲਾਊਗੀ, ਉਹਨੂੰ ਮੁੰਡੇ ਨੂੰ ਵੀ ਲਾਊਗੀ ਫੋਨ ਤਾਂ।
ਹੂੰ। ਹੁਣ ਲਾਊਗੀ ਜਾਂ ਸਰ ਬਾਈ ਨੂੰ ਫੋਨ, ਕੀ ਪਤਾ ਨਹੀਂ ਸੂਟ ਤੇ ਕੀ ਲੱਗ ਗਿਆ।
ਹਾਂ ਹਾਂ, ਚੱਲ ਪਵਾਉਣੇ ਪਸੰਦ ਦੇ ਤੇਰੇ ਕੱਪੜੇ।
ਹੂੰ।
ਚੱਲ ਪੁੱਤ, ਪੜ੍ਹ ਲੈ ਜਾ ਕੇ, ਭੱਜ ਤੂੰ ਵੀ।
ਹਾਂ, ਠੀਕ।
ਬਾਏ।
ਹੈਲੋ, ਹਾਂਜੀ, ਹੋਰ ਠੀਕ ਹੋ? ਹਾਂ ਹਾਂ, ਵਧੀਆ, ਠੀਕ ਆ। ਅੱਛਾ, ਹੋਰ? ਹਾਂਜੀ, ਮੈਂ ਤਾਂ ਜੀ ਵਿਆਹ ਗਈ ਨਹੀਂ ਹੈਗੀ ਗੀ। ਕਿਉਂ ਕਿਉਂ ਮੇਰੇ ਕੱਪੜਿਆਂ 'ਤੇ ਨਾ ਪਤਾ ਨਹੀਂ ਕੀ ਲੱਗ ਗਿਆ। ਹੋਰ ਫਿਰ ਮੈਂ ਵਿਆਹ ਗਈ ਨਹੀਂ ਹੈਗੀ ਗੀ, ਮੈਂ ਕੈਂਸਲ ਕਰਤਾ। ਹੋਰ ਮੈਂ ਕਿਹਾ ਤੁਹਾਡੇ ਪਸੰਦ ਦਾ ਸੂਟ ਸੀਗਾ, ਮੈਨੂੰ ਦਵਾ ਕੇ ਗਏ ਸੀ, ਅਤੇ ਉਸੇ 'ਤੇ ਕੁਛ ਦਾਗ ਜਿਹੇ ਪਤਾ ਨਹੀਂ ਕੀ ਲੱਗ ਗਿਆ। ਮੈਂ ਤਾਂ ਪ੍ਰੈਸ ਮਾਰ ਕੇ ਰੱਖਿਆ ਸੀ ਅਤੇ ਪਤਾ ਨਹੀਂ ਕੀ ਲੱਗ ਗਿਆ ਜਦੋਂ ਮੈਂ ਚੱਕਿਆ। ਮੈਂ ਕਿਹਾ ਲੈ ਮੈਂ ਤਿਆਰ ਹੁੰਦੀ ਹਾਂ ਵਿਆਹ ਜਾਣ ਦੇ। ਹਾਂ ਹਾਂ, ਹਾਂਜੀ। ਇੱਕ ਨਾ ਮੇਰੇ ਤਾਏ ਦੀ ਪੋਤੀ ਦਾ ਵੀ ਸ਼ਗਨ ਹੈਗਾ, ਮੈਂ ਕੱਲ੍ਹ ਨੂੰ ਉੱਥੇ ਜਾਊਂਗੀ। ਚੱਲ ਮੈਂ ਕਿਹਾ ਉੱਥੇ ਵਗ ਜੂੰਗੀ। ਹਾਂਜੀ। ਹਾਂ ਹਾਂ, ਮੰਮੀ ਹੋਣੀ ਠੀਕ ਨੇ, ਸਭ ਠੀਕ ਨੇ ਜੀ। ਹਾਂਜੀ ਹਾਂਜੀ।
ਕਿਹਦਾ ਫੋਨ ਆ ਰਿਹਾ ਤਾ?
ਮੰਮੀ, ਪ੍ਰੀਤ ਦਾ ਸੀਗਾ।
ਅੱਛਾ, ਕੀ ਕਹਿੰਦਾ?
ਕੁਛ ਨਹੀਂ ਕਹਿੰਦੇ, ਬਸ ਵੈਸੇ ਹੀ ਲਾ ਲਿਆ। ਮੰਮੀ ਆ ਗਈ, ਕਰਨੀ ਹੈ ਗੱਲ ਮੰਮਾ ਨਾਲ? ਹਮ, ਲੈ ਮੰਮੀ ਗੱਲ ਕਰ ਲਓ।
ਹੈਲੋ, ਹਾਂ ਠੀਕ ਠਾਕ ਪੁੱਤ। ਹਾਂ ਵਧੀਆ। ਆਖਿਆ ਸੀ ਮੈਂ ਤੈਨੂੰ, ਮੈਂ ਤੇਰੇ ਭਰਾ ਨੂੰ ਫੋਨ ਕਰ ਦੇ ਵੀ ਤੇਰਾ ਭਰਾ ਲੈ ਜੂਗਾ ਆ ਕੇ।
ਕੀ ਪਤਾ ਵੀ ਪ੍ਰੈਸ ਵਾਲੇ ਕੀ ਕੀ ਲੱਗ ਲੁੱਗ ਗਿਆ ਹੋਣਾ, ਦਾਗ ਪੈ ਗਿਆ ਹੋਣਾ ਜਾਂ ਪ੍ਰੈਸ ਪ੍ਰੂਸ ਦਾ ਪਾਣੀ ਵਾਲੀ ਪ੍ਰੈਸ ਹੈਗੀ ਉਹ। ਹੋਰ ਪਾ ਜਾਂਦੀ ਸੂਟ, ਉਹਦੇ ਨਾਲ ਕਿਹੜਾ ਕੋਈ ਬੰਨਣਾ ਹੈਗਾ। ਅੱਛਾ, ਚੱਲ ਕੋਈ ਨਾ, ਫੇਰ ਵਗ ਜੂਗੀ ਜੇ ਪੋਤੀ ਦਾ ਸ਼ਗਨ ਹੋਊ ਤਾਈ ਦੀ ਦਾ। ਚੱਲ ਠੀਕ ਹੈ, ਠੀਕ।
ਸੂਟ ਪ੍ਰੈਸ ਕਰਦੀ ਹਾਂ।
ਭਾਬੀ, ਕੀ ਕਰਦੀ ਸੀ?
ਹਾਂ ਖੁਸ਼ੀ, ਮੈਂ ਪ੍ਰੈਸ ਕਰਦੀ ਸੀਗੀ, ਮੇਰੇ ਤਾਏ ਦੀ ਪੋਤੀ ਦਾ ਸ਼ਗਨ ਆ ਕੱਲ੍ਹ ਨੂੰ ਤੇ ਉੱਥੇ ਚੱਲਾਂਗੇ।
ਅੱਛਾ।
ਤੇ ਵਿਆਹ ਤਾਂ ਕੈਂਸਲ ਹੋ ਗਿਆ, ਨਹੀਂ ਜਾਇਆ ਗਿਆ। ਫਿਰ ਇਸ ਵਾਰੀ ਆਪਾਂ ਦੋਨੇ ਚੱਲੀਏ ਸ਼ਗਨ ਤੇ।
ਨਾ, ਮੈਂ ਤਾਂ ਕੱਲ੍ਹ ਨੂੰ ਜਾਣਾ ਹੈ, ਮੈਨੂੰ ਤਾਂ ਕੰਮ ਆ, ਮੈਂ ਸਹੇਲੀਆਂ ਨਾਲ ਜਾ ਕੇ ਆਉਣਾ। ਮੈਂ ਤਾਂ ਮੰਮੀ ਨਾਲ ਹੁਣੀ ਗੱਲ ਕਰਕੇ ਆਈ ਹਾਂ।
ਚਲ ਕੋਈ ਨਾ ਖੁਸ਼ੀ, ਕੈਂਸਲ ਕਰ ਦੇ ਤੂੰ ਤੂੰ ਮੇਰੇ ਨਾਲ ਵਗ ਚੱਲੀ ਇਸ ਵਾਰੀ, ਮੈਂ ਇਕੱਲੀ ਕਰਕੇ ਵੀ ਨਹੀਂ ਜਾਂਦੀ ਹੈਗੀ।
ਚੱਲ ਭਾਬੀ, ਦੇਖਦੀ ਆ, ਮੈਂ ਕਰ ਦਿੰਦੀ ਹਾਂ ਪ੍ਰੈਸ, ਜਾਂ ਤੁਸੀਂ ਹੱਥਾਂ ਦੀ ਫਿਰ ਰੋਟੀ ਰੋਟੀ ਦਾ ਦੇਖ ਲਓ।
ਚਲ ਠੀਕ ਆ, ਤੂੰ ਕਰ ਦੇ ਪ੍ਰੈਸ, ਮੈਂ ਰੋਟੀ ਬਣਾਉਣੀ ਆ। ਠੀਕ ਆ, ਮੈਂ ਸਬਜ਼ੀ ਬਣਾਉਣੀ ਆ।
ਠੀਕ ਹੈ। ਸਾਰਾ ਦਿਨ ਮੈਨੂੰ ਨਾਲ ਲਿਆਉਣ ਤੱਕ ਸੋਚਦੀ ਰਹਿੰਦੀ ਆ। ਮੈਂ ਕਿਉਂ ਆਪਦੇ ਸਹੇਲੀਆਂ ਨਾਲ ਮਿਸ ਕਰਾਂ? ਮੈਂ ਸੂਟ ਹੀ ਮਚਾ ਦਿੰਦੀ ਹਾਂ, ਜਾਊਗੀ ਇਹ ਜਿਹਾ ਇੱਥੇ। ਸਾਰਾ ਦਿਨ ਉੱਧਰ ਵਗ ਜਾ, ਉੱਧਰ ਵਗ ਜਾ ਕਰਦੀ ਰਹਿੰਦੀ ਆ। ਉਹ ਚੱਕੋ ਬਈ, ਇਹਨੂੰ ਰੱਖੋ ਸਾਈਡ ਤੇ ਕਿ ਬਸ ਇੰਝ ਲੱਗੇ ਕਿ ਪ੍ਰੈਸ ਕਰਿਆ ਪਿਆ ਗਾ। ਨਾਲੇ ਜਾ ਕੇ ਦੱਸਦੀ ਆ ਮੰਮੀ ਨੂੰ ਕਿ ਮੰਮੀ ਸਾਰਾ ਦਿਨ ਕਹਿੰਦੀ ਰਹਿੰਦੀ ਉੱਧਰ ਜਾਣਾ, ਉੱਧਰ ਜਾਣਾ।
ਕੀ ਕਰਦਾ ਹੈ ਖੁਸ਼ੀ ਪੁੱਤ?
ਕੁਝ ਨਹੀਂ ਮੰਮੀ, ਕੋਈ ਬਿੜਕ ਵੀ ਰੱਖ ਲਿਆ ਕਰ, ਸਾਰਾ ਦਿਨ ਇੱਕ ਮੰਜੇ ਤੇ ਹੀ ਬੈਠੀ ਰਹਿੰਦੀ ਐ।
ਕੀ ਵਿੜਕ ਰੱਖਾਂਗੇ?
ਅੱਜ ਉਹਨੂੰ ਫੇਰ ਪ੍ਰੋਗਰਾਮ ਆ ਗਿਆ, ਕੱਲ ਨੂੰ ਕਹਿੰਦੀ ਮੈਂ ਫੇਰ ਜਾਣਾ ਹੈਗਾ।
ਕਿੱਥੇ?
ਪਤਾ ਨਹੀਂ ਕਿੱਥੇ ਸ਼ਗਨ ਸ਼ੁਗਨ ਤੇ ਜਾਣ ਨੂੰ ਕਹਿੰਦੀ ਮੈਨੂੰ। ਕਹਿੰਦੀ ਤੂੰ ਵੀ ਨਾਲ ਚੱਲ। ਕਹਿੰਦੀ ਆਹ ਆਪਦੇ ਸਹੇਲੀਆਂ ਨਾਲ ਪਲਾਨ ਕੈਂਸਲ ਕਰ ਦੇ, ਦੇਖ ਲੈ ਕਿ ਮੈਂ ਆਪਦੀ ਪੜ੍ਹਾਈ ਦਾ ਕੰਮ ਕੈਂਸਲ ਕਰਦਾ ਕਿ ਉਹਦੇ ਨਾਲ ਵਗ ਜਾ ਹੈ ਸ਼ਗਨਾਂ ਤੇ। ਮੈਂ ਤਾਂ ਫੇਰ ਸੂਟ ਮਚਾਤਾ ਉਹਦਾ। ਮੈਂ ਤਾਂ ਹੁਣ ਤਾਂ ਥੋੜਾ ਟਾਈਮ ਆ, ਜਦੋਂ ਮੈਂ ਵਗ ਗਈ ਉਹ ਤੋਂ ਬਾਅਦ ਤੂੰ ਤਾਂ ਵਿੜਕ ਰੱਖਦੀ ਨੀ ਮੰਮੀ, ਤੂੰ ਤਾਂ ਇੱਕ ਦਿਨ ਸਾਰਾ ਦਿਨ ਇੱਕ ਦਿਨ ਮੰਜੇ ਤੇ ਹੀ ਬੈਠੀ ਰਹਿੰਦੀ ਐ।
ਫਿਰ ਤਾਂ ਅੱਜ ਤੂੰ ਆਪਦੇ ਆਪ ਹੀ ਸ਼ਾਰੀ ਖੇਡ ਗਈ ਮਾਂ ਦੇ ਬਿਨਾਂ ਕਹੇ ਤੋਂ।
ਹਾਂ, ਫਿਰ ਹੁਣ ਮੰਮੀ ਕਰਦੀ ਕੀ? ਉਹ ਤਾਂ ਸਾਰਾ ਦਿਨ, ਉਹ ਤਾਂ ਮੈਨੂੰ ਕਹਿੰਦੀ ਤੂੰ ਮੇਰੇ ਨਾਲ ਨਾਲ ਹੀ ਰਿਹਾ ਚੱਲ।
ਚੱਲ ਫਿਰ, ਚੱਲ ਵਧੀਆ ਕੀਤਾ ਅੱਜ ਤਾਂ ਕਰਤੀ ਉਹੀ ਕੰਮ ਹੈ।
ਹੋਰ ਕੀ ਹੈ, ਜਦੋਂ ਜੀ ਕਰਦਾ ਜਿੱਧਰ ਜੀ ਕਰਦਾ ਵਗ। ਮੈਨੂੰ ਕਹਿੰਦੀ ਤੂੰ ਚੱਲ ਨਾਲ, ਮੈਂ ਕਿਹਾ ਮੈਂ ਤਾਂ ਨਹੀਂ ਜਾਣਾ, ਮੈਂ ਆਪਦੀ ਸਹੇਲੀ ਨਾਲ ਜਾਣਾ। ਕਹਿੰਦੀ ਉਧਰੋਂ ਕੈਂਸਲ ਕਰ ਤੂੰ।
ਚੱਲ ਕੋਈ ਨਾ, ਕਹਿੰਦੇ ਹੁਣ ਦਿਖਾਉਣਾ ਤੈਨੂੰ ਤਾਏ ਦੀ ਪੋਤੀ ਦਾ ਵੀ ਸ਼ਗਨ, ਕਹਿੰਦੇ ਦੇਖੀ ਸਹੀ ਹੋ।
ਸਾਰਾ ਦਿਨ ਘਰ ਦਾ ਕੰਮ ਨਹੀਂ ਕਰਨਾ, ਕਦੇ ਸੂਟ ਪ੍ਰੈਸ ਕਰਨ ਲੱਗ ਜਾਓ, ਕਦੇ ਕੀ ਕਰ ਲੋ, ਕਦੇ ਵੀਰੇ ਨਾਲ। ਪਹਿਲਾਂ ਵੀਰੇ ਨਾਲ ਲੱਗੀ ਬੈਠੀ ਸੀ,
ਮੈਨੂੰ ਤਾਂ ਪਤਾ ਹੀ ਨਹੀਂ ਸੀ। ਹਾਂ, ਉਹ ਤਾਂ ਮੈਂ ਉੱਤੇ ਆ ਗਈ ਸੀ ਉਦੋਂ ਗੱਲਾਂ ਕਰ ਕਰਦੇ ਤਾਂ ਫਿਰ ਮੈਂ ਗੱਲਾਂ ਕਰ ਲਈ ਸੀਗੀ।
ਸਾਰਾ ਕੁਝ ਵੀਰੇ ਨੂੰ ਦੱਸ ਦਿੰਦੀ ਹੈ, ਵੀਰੇ ਨੂੰ ਲੜਵਾਉਂਦੀ ਆ ਆਪਣੇ ਨਾਲ।
ਦੱਸ।
ਹਾਂ ਹਾਂ ਉਹਨੂੰ ਕਹਿੰਦੀ ਕਹਿੰਦੀ ਕਿ ਮੈਂ ਐਂ ਕਹਿੰਦੀ ਆ ਕਿ ਜਿਵੇਂ ਮੇਰੇ ਸੂਟ ਤੇ ਦਾਗ ਲੱਗਿਆ ਪਿਆ ਸੀ।
ਅੱਛਾ, ਤੇ ਆਪਣੇ ਕੋਲੇ ਮੰਨੀ ਨਹੀਂ, ਆਪਣੇ ਕੋਲੇ ਕਹਿੰਦੀ ਮੈਂ ਤਾਂ ਊਈਂ ਮੂੰਹ ਉਹ ਬਦਲ ਗਿਆ।
ਹਾਂ।
ਬਸ ਆਈ ਹੈਗੀ। ਉਹ ਜਮਾ ਨਾ ਹੋ ਕਰੀ ਪੁੱਤ, ਅੱਜ ਤੇ ਬਿਨਾਂ ਕਹੀ ਹੀ ਕੰਮ ਕਰਤਾ।
ਕਰਨਾ ਹੀ ਸੀ ਮੰਮੀ, ਬਣਦਾ ਹੀ ਸੀ ਕੰਮ ਕਰਨਾ ਤਾਂ, ਫਿਰ ਵਗ ਜਾਂਦੀ, ਸਾਰਾ ਘਰ ਦਾ ਕੰਮ ਤੁਹਾਡੇ ਸਿਰ ਤੇ ਲਾ ਜਾਂਦੀ।
ਤੈਨੂੰ ਆਏ ਹੁੰਦੇ ਫਿਰ ਮੈਨੂੰ ਕਰਨਾ ਪਊਗਾ।
ਹਾਂ।
ਤੂੰ ਬਹੁਤ ਹੋਰ ਖੁਸ਼ੀ ਕਿਵੇਂ ਆ ਪੁੱਤ ਹੁਣ? ਵਧੀਆ।
ਵਧੀਆ।
ਹਾਂਜੀ ਮੰਮੀ, ਮੈਂ ਸਾਰੀਆਂ ਗੱਲਾਂ ਸੁਣ ਲਈਆਂ ਤੁਹਾਡੀਆਂ, ਜਿਹੜੀਆਂ ਗੱਲਾਂ ਤੁਸੀਂ ਕਰਦੇ ਤੀ।
ਅਸੀਂ ਤਾਂ ਕੀ ਗੱਲਾਂ ਕਰ ਲਈਆਂ।
ਖੁਸ਼ੀ, ਤੁਸੀਂ ਇਹ ਸਭ ਸਿਖਾਉਣੋਗੇ ਤੁਸੀਂ ਆਪਦੀ ਧੀ ਨੂੰ? ਜੇ ਤੁਹਾਡੀ ਨਣਦ ਤੁਹਾਡੇ ਨਾਲ ਐਵੇਂ ਗਏ ਹੀ ਜਾਂ ਹਰਕਤਾਂ ਕਰੂਗੀ, ਫਿਰ ਸੋਨੂੰ ਕਿੰਨਾ ਦੁੱਖ ਆਗਾ। ਇਹਨੂੰ ਕੋਈ ਚੱਜ ਦੀ ਸਿਖਾ ਕੇ ਗੱਲ ਭੇਜੋ ਵੀ ਐ ਨਹੀਂ ਕਰਦੇ ਹੁੰਦੇ ਹੈਗੇ ਗੇ। ਤੁਹਾਡਾ ਪੁੱਤ ਤਾਂ ਉੱਥੇ ਪਰਦੇਸਾਂ 'ਚ ਬੈਠਾ ਗਾ। ਮੇਰਾ ਹਜ਼ਾਰ ਪੰਦਰਾਂ ਸੌ ਦਾ ਸੂਟ ਉਹ ਇਹਨੇ ਵਿੱਚ ਉਹ ਕਰਕੇ ਰੱਖਤਾ, ਪਤਾ ਨਹੀਂ ਕੀ ਦਾਗ ਜੇ ਲਾਤੇ ਉਹ ਤੇ, ਸੂਟ ਮੇਰਾ ਮਚਾਤਾ ਇਹਨੇ। ਫਿਰ ਪੈਸੇ ਕਿਹਦੇ ਲੱਗੇ ਨੇ? ਤੁਹਾਡੇ ਪੁੱਤ ਦੇ ਹੀ ਲੱਗਦੇ ਨੇਗੇ। ਸਾਨੂੰ ਐ ਨਹੀਂ ਹੈਗਾ ਗਾ ਵੀ ਉਹ ਪਰਦੇਸਾਂ 'ਚ ਬੈਠਾ ਗਾ। ਤੁਸੀਂ ਮੈਨੂੰ ਉਹੀ ਕਹਿ ਦਿੰਦੇ ਵੀ ਤੁਸੀਂ ਵਿਆਹ ਨਾ ਜਾਓ, ਮੈਂ ਨਾ ਜਾਂਦੀ। ਤੁਹਾਨੂੰ ਜ਼ਿਆਦਾ ਔਖੇ ਲੱਗਦੇ ਤੀ ਕੰਮ ਕਰਨੇ। ਤੁਸੀਂ ਮੈਨੂੰ ਕਹਿੰਦੇ ਵੀ ਤੇਰੇ ਬਿਨਾਂ ਸਰਦਾ ਨਹੀਂ, ਕੰਮ ਕਰਨੇ ਪੈਣਗੇ ਘਰੇ, ਵੀ ਕੁੜੀ ਪੜ੍ਹਦੀ ਹੈਗੀ। ਪੁੱਤ ਮੈਥੋਂ ਉੱਠਿਆ ਨਹੀਂ ਜਾਂਦਾ ਹੈਗਾ, ਮੈਂ ਸਾਰਾ ਦਿਨ ਮੰਜੇ 'ਚ ਪਈ ਰਹਿਣੀ ਹੈਗੀ। ਵੀ ਜੇ ਤੂੰ ਵਿਆਹ ਵਗ ਗਈ ਫਿਰ ਕੰਮ ਨਹੀਂ ਹੋਣੇ ਹੈਗੇ। ਮੈਂ ਆਪ ਹੀ ਮੰਮੀ ਨਾ ਜਾਂਦੀ ਵਿਆਹ। ਉਹ ਮੈਨੂੰ ਕਹਿੰਦੇ ਤੁਸੀਂ ਵਿਆਹ ਜਾਓਗੇ, ਆਹ ਕੱਪੜੇ ਪਾ ਕੇ ਲੈ ਕੇ ਜਾਇਓ ਜਿਹੜੇ ਮੈਂ ਪਸੰਦ ਦੇ ਲੈ ਕੇ ਗਏ ਦੇ ਕੇ ਗਿਆਂਗਾ ਤੁਹਾਨੂੰ। ਫਿਰ ਉਹਨਾਂ ਨੂੰ ਮੈਂ ਕਿਹਾ ਵੀ ਮੈਂ ਤਾਂ ਵਿਆਹ ਗਈ ਨਹੀਂ ਹੈਗੀ। ਇਹ ਸਾਰਾ ਕੀਤਾ ਕਰਿਆ ਤੇਰਾ ਸੀਗਾ, ਤੁਹਾਨੂੰ ਕੀ ਲੋੜ ਤੇ ਉਹਦੇ ਹਜ਼ਾਰ ਪੰਦਰਾਂ ਸੌ ਦੇ ਸੂਟ ਤੇ ਉਹਤੇ ਉਹਤੇ ਦਾਗ ਲਾਉਣ ਦੀ?
ਕੋਈ ਨਾ ਭਾਬੀ, ਹਜ਼ਾਰ ਪੰਦਰਾਂ ਸੌ ਦਾ ਹੀ ਸੀ,
ਹਜ਼ਾਰ ਪੰਦਰਾਂ ਸੌ ਕਿ ਉੱਤੋਂ ਡਿੱਗਦਾ ਗਾ?
ਤੁਸੀਂ ਡਿੱਗਦਾ ਹੀ ਸਮਝ ਲਿਓ।
ਡਿੱਗਦਾ ਕਿ ਸੋਨੂੰ ਤਾਂ ਜਮੀ ਨਹੀਂ ਤਰਸ ਆਉਂਦਾ ਹੈਗਾ ਤੁਹਾਡੇ ਵੀਰੇ ਦਾ।
ਹਜੇ ਤਾਂ ਵੀਰਾ ਕਮਾਉਂਦਾ ਨਾ।
ਫਿਰ ਤੁਹਾਡਾ ਵੀਰਾ ਉੱਥੇ ਬੈਠਾ, ਮੈਂ ਤਾਂ ਆਪਦਾ ਪਿੰਡ ਵਗ ਜੂੰਗੀ, ਫੇਰ ਵੀ ਤਾਂ ਸਾਰੋਂਗੀ ਕੰਮ ਬਿਨਾਂ। ਫੇਰ ਕਰ ਲਿਓ ਕੰਮ, ਕਰਾ ਲਿਓ ਮੈਥੋਂ ਨਾਲੇ ਕੰਮ।
ਚੱਲ ਕੋਈ ਨਾ ਧੀਏ,
ਤੁਸੀਂ ਇਹ ਹਰਕਤਾਂ ਕਰਦੇ ਹੋਗੇ।
ਚੱਲ ਕੋਈ ਨਾ ਧੀਏ,
ਨਹੀਂ ਮੰਮੀ, ਤੁਸੀਂ ਇਹਨੂੰ ਚੱਜ ਦੀ ਗੱਲ ਸਿਖਾਓ ਵੀ ਪੁੱਤ ਤੂੰ ਵੀ ਬਗਾਨੇ ਘਰੇ ਜਾਣਾ, ਤੂੰ ਮੇਰੀ ਸੱਸ ਆ, ਤੁਸੀਂ ਮੈਨੂੰ ਮੇਰੇ ਨਾਲ ਮੰਮੀ ਤੁਸੀਂ ਇਹ ਹਰਕਤਾਂ ਕਰ ਸਕਦੇ ਹੋ, ਤੂੰ ਕਿਉਂ ਖੁਸ਼ੀ ਮੇਰੇ ਨਾਲ ਇਹੋ ਜਿਹੀਆਂ ਹਰਕਤਾਂ ਕਰਦੀ ਆਂ?
ਕੋਈ ਨਾ ਪੁੱਤ, ਇਹਨੇ ਜਵਾਕੜੀ ਨੂੰ ਬਸ ਐ ਸੀ ਮੈਨੂੰ ਕੰਮ ਕਰਨਾ ਪਊਗਾ, ਇੰਨੇ ਚ ਬਸ ਇਹਨੇ ਹੋ ਗਿਆ।
ਤੂੰ ਤਾਂ ਮੇਰੇ ਨਾਲ ਚਾਰ ਲਾਡ ਨਾਲ ਰਹਿਣਾ ਤੀਗਾ।
ਚੱਲ ਕੋਈ ਨਾ ਪੁੱਤ, ਅਸੀਂ ਗਲਤੀ ਮੰਨਦੇ ਹਾਂ, ਗਲਤੀ ਦਾ ਅਹਿਸਾਸ ਸਾਨੂੰ ਹੋ ਗਿਆ। ਉਹੀ ਗੱਲ, ਜੇ ਕੱਲ ਨੂੰ ਮੇਰੀ ਧੀ ਵਿਆਹੀ ਜਾਊ ਇਹਦੇ ਨਾਲ ਤਾਂ ਐਂ ਕਰੇ ਬਹੁਤ ਦੁੱਖ ਲੱਗੇ, ਠੀਕ ਹੈ ਮੈਨੂੰ।
ਨਹੀਂ ਮੰਮੀ, ਮੈਂ ਵੀ ਤੁਹਾਡੇ ਸਿਰ ਤੇ ਆਂਗੀ।
ਚੱਲ
ਨਹੀਂ ਮੈਂ ਇੱਕ ਬਿੰਦ ਵੀ ਨਾ ਖੜਾ ਜਿਵੇਂ ਉਹ ਉੱਥੇ ਬੈਠੇ ਨੇਗੇ।
ਨਾ, ਚੱਲ ਕੋਈ ਗੱਲ ਨਹੀਂ ਪੁੱਤ, ਫਿਰ ਗਲਤੀ ਮੰਨ ਤੇਰੀ ਭਾਬੀ ਤੇ ਪੁੱਤ।
ਚੱਲ ਭਾਬੀ, ਸੌਰੀ, ਗਲਤੀ ਹੋ ਗਈ।
ਚੱਲ ਸਾਨੂੰ ਮਾਫ ਕਰ ਦੇ ਮਾਂ ਧੀ।
ਚਲ ਗਲਤੀ ਤਾਂ ਮੈਂ ਮੰਨਦੀ ਆ ਸੋਤੋਂ।
ਨਹੀਂ ਪੁੱਤ, ਤੈਂ ਤਾਂ ਕਾਹਤੋਂ ਗਲਤੀ, ਜਦੋਂ ਇਹਨੇ ਖੁਸ਼ੀ ਨਹੀਂ ਕੀਤੀ ਗਲਤੀ ਤੇ ਇਹੀ ਮੈਨੂੰ ਅਸਲ ਮੈਂ ਇਹਦਾ ਸਾਥ ਦਿੱਤਾ।
ਨਹੀਂ ਮੰਮੀ, ਮੇਰਾ ਕਿਹੜਾ ਫਿਰ ਜੀ ਕਰਦਾ ਸੀ ਵਿਆਹ ਜਾਣ ਨੂੰ?
ਗਲਤੀ ਮੇਰੀ ਹੈ।
ਮੇਰੇ ਤਾਂ ਇੱਕ ਸਰਦਾ ਨਹੀਂ ਸੀਗਾ ਫਿਰ ਮੇਰੇ ਉਹਨਾਂ ਬਿਨਾਂ ਕਿਹੜੇ ਵਿਆਹ ਨੇਗੇ, ਉਹਨਾਂ ਨਾਲ ਹੀ ਮੈਨੂੰ ਵਿਆਹ ਸੁਝਦਾ ਗਾ।
ਚੱਲ ਕੋਈ ਨਾ ਪੁੱਤ, ਹੁਣ ਨਹੀਂ ਤੇਰੇ ਨਾਲ ਇਹ ਗੱਲ ਐ ਕਰੂਗੀ, ਠੀਕ ਹੈ? ਮਿਲ ਜੁਲ ਕੇ ਰਹੋ। ਉਹੀ ਗੱਲ, ਉਹ ਪਰਦੇਸਾਂ 'ਚ ਬੈਠੇ, ਜੇ ਉਹਦੇ ਕੋਲ ਗੱਲ ਦੱਸਤੇ ਉਹਦੇ ਮਨ 'ਚ ਕੀ ਜਾਊਗਾ? ਚੱਲ ਕੋਈ ਨਾ, ਹੁਣ ਖੁਸ਼ੀ ਖੁਸ਼ੀ ਰਹਾਂਗੇ ਆਪਾਂ।
ਪਤਾ ਤਾਂ ਮੈਨੂੰ ਲੱਗ ਗਿਆ ਸੀ ਮੰਮੀ ਵੀ ਤੁਸੀਂ ਕਰਦੇ ਹੋ ਇਹ ਹਰਕਤਾਂ, ਮੈਂ ਤੁਹਾਡੇ ਵੀਰੇ ਨੂੰ ਦੱਸਿਆ ਨਹੀਂ ਹੈਗਾ। ਮੈਂ ਆਖਿਆ ਵੀ ਉੱਥੇ ਬੈਠਿਆਂ ਦਾ ਐਵੇਂ ਮਨ ਦੁਖੀ ਹੋਊਗਾ।
ਚੱਲ ਕੋਈ ਨਾ ਪੁੱਤ, ਕੋਈ ਨਾ, ਟੈਨਸ਼ਨ ਨਾ ਲੈ, ਹੁਣ ਨਹੀਂ ਤੇਰੇ ਨਾਲ ਇਹ ਗੱਲ ਹੁੰਦੀ। ਦੇਖ ਲਾ ਖੁਸ਼ੀ, ਤੈਂ ਬਹੁਤ ਗਲਤ ਕੀਤਾ। ਤੈਂ ਸਾਕਾ ਨਹੀਂ ਮੇਰੇ ਮਨ 'ਚ ਵੀ ਆਪਦੀ ਭਾਬੀ ਵਿਰੁੱਧ ਵਿਆਹ ਭਰੀ। ਅਸੀਂ ਤਾਂ ਸੱਸ ਨੂੰ ਹੁਣ ਇੱਕ ਚੁੱਲ੍ਹੇ ਰਹਿਣਾ, ਤੂੰ ਤਾਂ ਕੱਲ ਨੂੰ ਵਿਆਹੀ ਜਾਵੇਂਗੀ। ਜੇ ਮੇਰੇ ਨਾਲ ਇਹ ਹਰਕਤਾਂ ਕਰਾਈ ਜਾਂਦੀ ਹੈ, ਕੱਲ ਨੂੰ ਇਹ ਮੈਨੂੰ ਕਿੱਥੋਂ ਸਾਂਭੂਗੀ? ਤੂੰ ਤਾਂ ਸਹੁਰੀ ਵਗ ਜਾਏਂਗੀ, ਤੂੰ ਮੈਨੂੰ ਥੋੜੀ ਸਾਂਭਣ ਆਵੇਂਗੀ ਜਾਂ ਰੋਟੀ ਦੇਣ ਆਵੇਂਗੀ? ਨੂੰਹ ਤਾਂ ਨੂੰਹ ਹੀ ਹੁੰਦੀ ਹੈਗੀ।
ਚੱਲ ਮੰਮੀ, ਸੌਰੀ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਰਦੀ।
ਬਸ ਇਹ ਤੋਂ ਬਾਅਦ ਇਹੋ ਜਿਹੀ ਗੱਲ ਨਹੀਂ ਕਰਨੀ ਕਦੇ ਵੀ। ਆਪਦੀ ਭ- ਭਾਬੀ ਨਾਲ ਛੋਟੀ ਭੈਣ ਬਣ ਕੇ ਰਿਹਾ ਕਰ ਉਹਦੀ, ਤੂੰ ਨਣਦ ਵਾਲਾ ਉਹ ਨਾ ਕਰਿਆ ਕਰ, ਠੀਕ ਹੈ?
ਠੀਕ ਹੈ।
ਤੈਂ ਤਾਂ ਮੇਰੇ ਮਨ 'ਚ ਵੀ ਫਿੱਕ ਪਾਤੀ ਸੀ ਬਹੂ ਵਿਰੁੱਧ।
ਠੀਕ ਹੈ ਮੰਮੀ।
ਚੱਲ ਉੱਠ ਕੇ ਕੰਮ ਕਰ, ਕੰਮ ਧੰਦਾ ਕਰਾਇਆ ਕਰ, ਸਾਰਾ ਦਿਨ ਫੋਨ ਤੇ ਲੱਗੀ ਰਹਿਣੀ ਹੈਗੀ।
ਹਮ। ਕੰਮ ਕਰਦੀ ਸੀ ਮੈਂ ਸਕੂਲ ਦਾ। ਸਾਰਾ ਦਿਨ ਭਾਬੀ ਭਾਬੀ।